ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕਾਰਨੀ ਨੇ ਸਟੀਲ ਉਦਯੋਗ ਦੀ ਮਦਦ ਲਈ ਐਲਾਨੇ ਉਪਾਅ, ਗੈਰ ਅਮਰੀਕੀ ਸਟੀਲ ਆਯਾਤ ਘਟਾਉਣ ਦਾ ਵਾਅਦਾ। ਪੀਸ ਆਰਚ ਵਿੱਚ ਨਜ਼ਰਬੰਦ ਕੀਤੇ ਗਏ ਚਾਰ ਅਮਰੀਕਾ ਦੇ ਵਿੱਚ ਜਨਮੇ ਬੱਚਿਆਂ ਨੂੰ ਕੀਤਾ ਗਿਆ ਰਿਹਾ। ਫਿਲਹਾਲ ਬੱਚਿਆਂ ਦੀ ਮਾਂ ਵਾਸ਼ਿੰਗਟਨ ਦੇ ਵਿੱਚ ਨਜ਼ਰਬੰਦ। ਬੀਸੀ ਹਾਈਵੇ ਪੈਟਰੋਲ ਨੇ ਰੋਕੇ ਕਈ ਵਾਹਨ, ਪੰਜ ਸੌ ਤਰਤਾਲੀ ਵਪਾਰਕ ਵਾਹਨਾਂ ਦੇ ਵਿੱਚ ਪਾਏ ਗਏ ਨੁਕਸ। ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਉਹ ਕੈਨੇਡੀਅਨ ਮਾਰਕੀਟ ਦੇ ਵਿੱਚ ਹੁਣ ਸਸਤੇ ਵਿਦੇਸ਼ੀ ਸਟੀਲ ਆਉਣ ਦੇ ਉੱਤੇ ਹੋਰ ਸਖਤੀ ਦੇ ਨਾਲ ਰੋਕ ਲਗਾਉਣਗੇ। ਉਹਨਾਂ ਨੇ ਅੱਜ ਹੀ ਇਸ ਦਾ ਐਲਾਨ ਕੀਤਾ ਹੈ ਤੇ ਉਹਨਾਂ ਨੇ ਇਹ ਐਲਾਨ ਹੈਮਿਲਟਨ ਦੇ ਵਿੱਚ ਕੀਤਾ ਔਰ ਕਿਹਾ ਕਿ ਇਹ ਲੋੜ ਇਸ ਲਈ ਪਈ ਹੈ ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਾਏ ਗਏ ਭਾਰੀ ਟੈਰਿਫਾਂ ਦੀ ਵਜ੍ਹਾ ਦੇ ਨਾਲ ਕੈਨੇਡਾ ਦੇ ਸਟੀਲ ਉਦਯੋਗ ਨੂੰ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਰਿਹਾ ਹੈ। ਇਹ ਸਪਸ਼ਟ ਨਹੀਂ ਹੈ ਕਿ ਕੀ ਪ੍ਰਸਤਾਵਿਤ ਉਪਾਅ ਉਦਯੋਗ ਨੂੰ ਜਿਹੜਾ ਹੈ ਉਹ ਫਾਇਦਾ ਕੋਈ ਹੋਏਗਾ ਜਾਂ ਫਿਰ ਕਾਫੀ ਹੋਣਗੇ, ਜੋ ਅਮਰੀਕਾ ਦੁਆਰਾ ਪੰਜਾਹ ਫੀਸਦ ਟੈਰਿਫ ਜਿਹੜਾ ਹੈ ਉਹ ਲਗਾਉਣ ਤੋਂ ਬਾਅਦ ਛਾਂਟੀਆਂ ਅਤੇ ਘੱਟ ਉਤਪਾਦਨ ਪੱਧਰ ਦਾ ਸਾਹਮਣਾ ਕਰ ਰਿਹਾ ਹੈ। ਕਾਰਨੀ ਨੇ ਕਿਹਾ ਹੈ ਕਿ ਜੁਲਾਈ ਦੇ ਅੰਤ ਤੱਕ ਸਰਕਾਰ ਇੱਕ ਨਵਾਂ ਟੈਰਿਫ ਰੇਟ ਕੋਟਾ ਸਿਸਟਮ ਲਿਆਵੇਗੀ। ਇਸ ਸਿਸਟਮ ਦੇ ਜ਼ਰੀਏ ਕੈਨੇਡੀਅਨਸ ਜਿਹੜੇ ਨੇ ਉਹ ਖਾਸ ਕਰਕੇ ਕੈਨੇਡੀਅਨ ਸਟੀਲ ਕੰਪਨੀਆਂ ਨੂੰ ਦੇਸ਼ ਦੇ ਅੰਦਰ ਆਪਣੀ ਵਿਕਰੀ ਵਧਾਉਣ ਦਾ ਮੌਕਾ ਮਿਲੇਗਾ, ਸਪਲਾਈ ਚੇਨ ਮਜ਼ਬੂਤ ਹੋਣਗੀਆਂ ਅਤੇ ਨਵੇਂ ਜਿਹੜੇ ਨੇ ਉਹ ਇਸ ਤੇ ਨਿਵੇਸ਼ ਵੀ ਆਉਣਗੇ। ਪਿਛਲੇ ਮਹੀਨੇ ਸਰਕਾਰ ਨੇ ਕੋਟਾ ਸਿਸਟਮ ਦੇ ਵਿੱਚ ਜਿਹੜਾ ਉਹ ਕੁਝ ਬਦਲਾਅ ਵੀ ਕੀਤੇ ਸਨ ਅਤੇ ਨਾਲ ਦੀ ਨਾਲ ਕੁਝ ਸਮਾਨ ਘੱਟ ਟੈਰਿਫ ਤੇ ਆਉਣ ਦੀ ਇਜਾਜ਼ਤ ਵੀ ਦਿੱਤੀ ਸੀ, ਜਿਸ ਦੇ ਵਿੱਚ ਉਦਯੋਗ ਨੇ ਇਹ ਕਿਹਾ ਹੈ ਕਿ ਫਿਲਹਾਲ ਇਹ ਬਦਲਾਅ ਕਾਫੀ ਨਹੀਂ ਹੈ, ਜੋ ਦੇਸ਼ ਕੈਨੇਡਾ ਦੇ ਨਾਲ ਮੁਕਤ ਵਪਾਰ ਸਮਝੌਤੇ ਦੇ ਵਿੱਚ ਜਿਹੜਾ ਹੈ ਉਹ ਸਮਝੌਤੇ ਦੇ ਵਿੱਚ ਹੈ, ਉਸ ਤੇ ਖਾਸ ਤੌਰ ਦੇ ਵਿੱਚ ਪ੍ਰਭਾਵ ਪੈ ਸਕਦਾ, ਔਰ ਜੋ ਸਮਝੌਤੇ ਦੇ ਵਿੱਚ ਨਹੀਂ ਹੈ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੈ ਉਹ ਜਿੰਨਾ ਸਟੀਲ ਉਹਨਾਂ ਦੇਸ਼ਾਂ ਨੇ ਕੈਨੇਡਾ ਨੂੰ ਭੇਜਿਆ ਸੀ ਉਸ ਦਾ ਸਿਰਫ ਪੰਜਾਹ ਫੀਸਦ ਹੀ ਘੱਟ ਟੈਰਿਫ ਤੇ ਜਿਹੜਾ ਉਹ ਆ ਸਕੇਗਾ। ਜੇ ਉਹਨਾਂ ਨੇ ਇਸ ਤੋਂ ਵੱਧ ਸਟੀਲ ਭੇਜਿਆ ਤਾਂ ਉਸ ਵਾਧੂ ਸਟੀਲ ਦੇ ਉੱਤੇ ਪੰਜਾਹ ਫੀਸਦ ਜਿਹੜਾ ਉਹ ਟੈਕਸ ਲੱਗੇਗਾ, ਜੋ ਕਿ ਕੈਨ ਦੇਸ਼ ਜੋ ਦੇਸ਼ ਕੈਨੇਡਾ ਦੇ ਨਾਲ ਜਿਹੜਾ ਉਹ ਮੁਕਤ ਵਪਾਰ ਸਮਝੌਤੇ ਵਿੱਚ ਹੈ ਪਰ ਅਮਰੀਕਾ ਨਹੀਂ। ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨਾ ਸਟੀਲ ਉਹਨਾਂ ਦੇਸ਼ਾਂ ਨੇ ਕੈਨੇਡਾ ਨੂੰ ਜਿਹੜਾ ਉਹ ਭੇਜਿਆ ਸੀ ਉਹ ਉਹਨਾਂ ਸਟੀਲ ਹੀ ਘੱਟ ਟੈਰਿਫ ਦੇ ਉੱਤੇ ਭੇਜ ਸਕਣਗੇ ਤੇ ਉਸ ਤੋਂ ਬਾਅਦ ਉਹੀ ਜਿਹੜਾ ਉਹ ਉਸ ਤੋਂ ਬਾਅਦ ਉਹੀ ਟੈਰਿਫ ਤੇ ਭੇਜ ਸਕਣਗੇ ਅਤੇ ਉਸ ਤੋਂ ਬਾਅਦ ਜਿਹੜਾ ਉਹ ਇਸ ਦੇ ਉੱਤੇ ਪੰਜਾਹ ਫੀਸਦ ਟੈਰਿਫ ਜਿਹੜਾ ਉਹ ਲਾਗੂ ਹੋਵੇਗਾ। ਕਾਰਨੀ ਨੇ ਕਿਹਾ ਕਿ ਦੁਨੀਆ ਭਰ ਦੇ ਵਿੱਚ ਸਟੀਲ ਉਦਯੋਗ ਜਿਹੜਾ ਉਹ ਬਦਲਾਅ ਦੇ ਦੌਰ ਦੇ ਵਿੱਚ ਹੈ। ਕਈ ਦੇਸ਼ ਅਜਿਹੀਆਂ ਨੀਤੀਆਂ ਵਰਤ ਰਹੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਨਿਆਂਇਕ ਤਰੀਕੇ ਦੇ ਨਾਲ ਜਿਹੜਾ ਉਹ ਨਹੀਂ ਬਲਕਿ ਗੈਰ ਵਾਜਬ ਤਰੀਕੇ ਰਾਹੀਂ ਲਾਭ ਮਿਲ ਰਿਹਾ ਹੈ। ਇਹੀ ਕਾਰਨ ਹੈ ਕਿ ਹੋਰ ਦੇਸ਼ਾਂ ਤੋਂ ਆਉਣ ਵਾਲਾ ਸਸਤਾ ਸਟੀਲ ਕੈਨੇਡਾ ਦੀ ਉਦਯੋਗੀ ਹਾਲਤ ਨੂੰ ਖਰਾਬ ਕਰ ਰਿਹਾ ਹੈ। ਮਾਰਚ ਦੇ ਵਿੱਚ ਟਰੰਪ ਨੇ ਕੈਨੇਡਾ ਦੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਪੱਚੀ ਫੀਸਦ ਟੈਰਿਫ ਲਾਇਆ ਸੀ। ਜੂਨ ਦੇ ਵਿੱਚ ਟੈਰਿਫ ਪੰਜਾਹ ਫੀਸਦ ਕਰ ਦਿੱਤਾ ਗਿਆ। ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਦੇ ਪ੍ਰਧਾਨ ਕੈਥਰੀਨ ਗੌਬਡਨ ਨੇ ਕਿਹਾ ਕਿ ਜਦੋਂ ਤੋਂ ਟਰੰਪ ਨੇ ਇਹ ਟੈਰਿਫ ਲਾਏ ਨੇ, ਉਦਯੋਗ ਦੇ ਵਿੱਚ ਤੀਹ ਫੀਸਦ ਕਮੀ ਆ ਚੁੱਕੀ ਹੈ। ਉਹਨਾਂ ਕਿਹਾ ਕਿ ਜੇ ਇਹੀ ਹਾਲਾਤ ਰਹੇ ਤਾਂ ਅਸੀਂ ਜਿਹੜਾ ਹੈ ਉਹ ਉਦਯੋਗ ਵਜੋਂ ਹੋਰ ਨਹੀਂ ਬਚਾਂਗੇ। ਕਾਰਨੀ ਨੇ ਇਹ ਵੀ ਐਲਾਨ ਕੀਤਾ ਕਿ ਸਟੀਲ ਉਦਯੋਗ ਦੇ ਵਿੱਚ ਹੋਰ ਨਿਵੇਸ਼ ਕੀਤੇ ਜਾਣਗੇ ਤੇ ਇਸ ਤੋਂ ਇਲਾਵਾ ਸੱਤਰ ਮਿਲੀਅਨ ਡਾਲਰ ਜਿਹੜਾ ਉਹ ਹਜ਼ਾਰ ਦਸ ਹਜ਼ਾਰ ਵਰਕਰਾਂ ਦੀ ਟ੍ਰੇਨਿੰਗ ਅਤੇ ਆਮਦਨ ਸਹਾਇਤਾ ਦੇ ਲਈ ਵੀ ਵਰਤੀ ਜਾਏਗੀ। ਇੱਕ billion dollar strategic innovation fund ਰਾਹੀਂ ਸਟੀਲ ਕੰਪਨੀਆਂ ਨੂੰ ਨਵੇਂ ਪ੍ਰੋਜੈਕਟ ਲਈ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਕੈਨੇਡਾ ਦੀ ਨਵੀਂ ਸਰਕਾਰ ਦੇਸ਼ ਦੇ ਅੰਦਰ ਬਣ ਰਹੇ ਘਰਾਂ, ਪੁਲਾਂ, ਬੰਦਰਗਾਹਾਂ ਅਤੇ ਹੋਰ ਜਿਹੜੇ ਆ ਜਿਵੇਂ ਸੁਰੱਖਿਆ ਪ੍ਰੋਜੈਕਟਾਂ ਦੇ ਲਈ ਸਿਰਫ ਕੈਨੇਡੀਅਨ ਸਟੀਲ ਹੀ ਵਰਤੇਗੀ। ਸਰਕਾਰ ਹੁਣ ਇਹ ਵੀ ਤੈਅ ਕਰੇਗੀ ਕਿ ਕਿਹੜੀਆਂ ਕੰਪਨੀਆਂ ਸਰਕਾਰੀ ਕੰਮ ਕਰ ਰਹੀਆਂ ਨੇ, ਉਹ ਆਪਣਾ ਸਟੀਲ ਕੈਨੇਡਾ ਤੋਂ ਹੀ ਲੈਣ। ਕਾਰਨੇ ਨੇ ਜਿਹੜਾ ਉਹ ਕਿਹਾ ਹੈ ਕਿ ਫਿਲਹਾਲ ਜਿਹੜਾ ਹੈ ਉਹਨਾਂ ਨੇ ਨਹੀਂ ਦੱਸਿਆ, ਇਹ ਦੱਸਿਆ ਕਿ ਜੇ ਅਮਰੀਕਾ ਵੱਲੋਂ ਇਹ ਟੈਕਸ ਇੱਕ ਅਗਸਤ ਤੋਂ ਬਾਅਦ ਵੀ ਲਾਗੂ ਰਹਿੰਦੇ ਨੇ ਤਾਂ ਕੈਨੇਡਾ ਕਿਵੇਂ ਜਵਾਬ ਦੇਗਾ, ਇਸ ਤੇ ਹਜੇ ਵਿਸਥਾਰ ਨਾਲ ਉਹਨਾਂ ਨੇ ਜਾਣਕਾਰੀ ਦੇਣੀ ਹੈ। ਪਰ ਬਲਾਕ ਕਿਬੇਕਵਾ ਲੀਡਰ ਏ ਫਰਾਂਸਵਾ ਬੈਲੈਂਸ਼ੇ ਨੇ ਕਾਰਨੀ ਦੇ ਉੱਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਈ ਵਾਰੀ ਇਹਨਾਂ ਨੇ ਵਾਅਦੇ ਕੀਤੇ ਆ ਪਰ ਨਤੀਜਾ ਨਹੀਂ ਦਿੱਤਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਵੀ ਕਾਰਨੇ ਦੀ ਨੀਤੀ ਦੀ ਆਲੋਚਨਾ ਕੀਤੀ ਹੈ ਤੇ ਕਿਹਾ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਦੇ ਸਾਹਮਣੇ ਜਿਹੜਾ ਉਹ ਝੁਕ ਗਏ ਨੇ ਅਤੇ ਉਹਨਾਂ ਕਿਹਾ ਕਿ ਕਾਰਨੀ ਨੇ ਟਰੰਪ ਦੀ ਮੰਗ ਦੇ ਉੱਤੇ ਵੱਡੀਆਂ ਟੈਕ ਕੰਪਨੀਆਂ ਦੇ ਉੱਤੇ ਲੱਗਣ ਵਾਲਾ ਜਿਹੜਾ ਹੈ ਉਹ ਲੱਗਣ ਵਾਲਾ ਜਿਹੜਾ ਡਿਜੀਟਲ ਟੈਕਸ ਹੈ ਉਹ ਹਟਾਇਆ ਹੈ ਤਾਂ ਜੋ ਵਪਾਰ ਵਾਰਤਾਵਾਂ ਅੱਗੇ ਵਧ ਸਕਣ, ਪਰ ਕੈਨੇਡਾ ਪੱਖੀ ਕੋਈ ਨਤੀਜਾ ਨਹੀਂ ਨਿਕਲ ਰਿਹਾ। ਅਮਰੀਕਾ ਦੇ ਵਿੱਚ ਜਨਮੇ ਚਾਰ ਬੱਚਿਆਂ ਨੂੰ ਦੋ ਹਫ਼ਤਿਆਂ ਤੋਂ ਵੱਧ ਸਮੇਂ ਲਈ ਵਾਈਟ ਰੌਕ ਦੇ ਦੱਖਣ ਦੇ ਵਿੱਚ ਸਥਿਤ ਪੀਸ ਆਰਚ ਪਾਰਕ ਵਿੱਚ ਨਜ਼ਰਬੰਦ ਰੱਖਣ ਤੋਂ ਬਾਅਦ ਅਮਰੀਕੀ ਇਮੀਗ੍ਰੇਸ਼ਨ ਹਿਰਾਸਤ ਵਿੱਚੋਂ ਰਿਹਾ ਕਰ ਦਿੱਤਾ ਗਿਆ ਹੈ। ਉਹਨਾਂ ਦੀ ਜਿਹੜੀ ਮਾਂ ਹੈ ਟਾਕੋਮਾ, ਉਹ ਵਾਸ਼ਿੰਗਟਨ ਦੇ ਵਿੱਚ ਇੱਕ ਨਜ਼ਰਬੰਦੀ ਸਹੂਲਤ ਦੇ ਵਿੱਚ ਹੈ। ਇਮੀਗ੍ਰੇਸ਼ਨ ਦੋਸ਼ਾਂ ਦੀ ਸੁਣਵਾਈ ਦੇ ਅਧੀਨ ਹੈ। ਔਰੇਗਨ ਪਬਲਿਕ ਬ੍ਰਾਡਕਾਸਟਰ ਦੇ ਅਨੁਸਾਰ ਪੋਰਟਲੈਂਡ ਅਦਾਲਤ ਕੇਨੀਆ ਜੈਕਲਿਨ ਮਾਰਕੋਸ ਜਿਹੜੇ ਹੈ ਉਸ ਦੇ ਨੌ ਸਾਲ ਦੇ ਤਿੰਨ ਬੱਚਿਆਂ ਤੇ ਸੱਤ ਸਾਲ ਦੇ ਪੁੱਤਰ ਨੂੰ ਅਠਾਈ ਜੂਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਮਰਲੋਸ, ਉਸ ਦੇ ਬੱਚੇ ਤੇ ਉਸ ਦੀ ਮਾਂ ਪੀਸ ਆਰਚ ਸਟੇਟ ਪਾਰਕ ਦੀ ਯਾਤਰਾ ਕਰ ਰਹੇ ਸਨ ਜਦੋਂ ਯੂਐਸ ਬਾਰਡਰ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਬਲੇਨ ਵਾਸ਼ਿੰਗਟਨ ਇਮੀਗ੍ਰੇਸ਼ਨ ਵਕੀਲ ਕੈਨ ਸੈਂਡਰਸ ਨੇ ਕਿਹਾ ਹੈ ਕਿ ਉਹਨਾਂ ਨੇ ਪਹਿਲਾਂ ਕਦੇ ਵੀ ਪਾਰਕ ਦੇ ਵਿੱਚ ਸੰਭਾਵਤ ਏਲੀਅਨ ਤਸਕਰੀ ਲਈ ਕਿਸੇ ਮਾਂ ਤੇ ਬੱਚਿਆਂ ਨੂੰ ਗ੍ਰਿਫਤਾਰ ਹੁੰਦੇ ਨਹੀਂ ਦੇਖਿਆ। ਉਹਨਾਂ ਨੇ ਮੰਗਲਵਾਰ ਨੂੰ ਜਿਹੜਾ ਕਿਹਾ ਕਿ ਇਸ ਸੰਬੰਧੀ ਜਿਹੜਾ ਲਗਭਗ ਇਹ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਉਹ ਇੱਥੇ ਸਟੀਰੋਇਡ ਕੋਈ ਲੈ ਕੇ ਆਏ ਨੇ ਤਾਂ ਹਰ ਇੱਕ ਵਿਅਕਤੀ ਦਾ ਪਿੱਛਾ ਕਰ ਰਹੇ ਨੇ। ਉਹਨਾਂ ਨੇ ਸਮਝਿਆ ਕਿ ਉਹ ਕਦੇ ਵੀ ਕਿਸੇ ਪਰਿਵਾਰ ਨੂੰ ਜਿਹੜਾ ਉਹ ਫਿਲਹਾਲ ਨਹੀਂ, ਉਹਨਾਂ ਨੇ ਕਿਸੇ ਵੀ ਪਰਿਵਾਰ ਨੂੰ ਨਹੀਂ ਦੇਖਿਆ, ਖਾਸ ਕਰਕੇ ਅਮਰੀਕੀ ਨਾਗਰਿਕ ਬੱਚਿਆਂ ਨੂੰ ਇਹਨਾਂ ਸਥਾਨਕ ਸਹੂਲਤਾਂ ਦੇ ਵਿੱਚੋਂ ਕਿਸੇ ਇੱਕ ਦੇ ਵਿੱਚ ਰੱਖਿਆ ਹੋਇਆ ਹੈ। ਇੱਥੇ ਛੋਟੀਆਂ ਜੇਲ੍ਹ ਕੋਠੜੀਆਂ ਨੇ ਜੋ ਲੰਮੇ ਸਮੇਂ ਤੱਕ ਰਹਿਣ ਲਈ ਨਹੀਂ ਜਿਹੜੀਆਂ ਉਹ ਬਣਾਈਆਂ ਗਈਆਂ। ਪਰ ਸੌਂਡਰਸ ਦਾ ਕਹਿਣਾ ਹੈ ਕਿ ਕਿਉਂਕਿ ਮਰਲੋਸ ਦਾ ਅਮਰੀਕੀ ਵੀਜ਼ਾ ਪੈਂਡਿੰਗ ਹੈ ਤੇ ਸਪਸ਼ਟ ਨਹੀਂ ਹੈ ਕਿ ਉਹਨਾਂ ਨੂੰ ਨਜ਼ਰਬੰਦੀ ਤੋਂ ਰਿਹਾ ਕੀਤਾ ਜਾਏਗਾ ਜਾਂ ਫਿਰ ਦੇਸ਼ ਨਿਕਾਲਾ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਅਧੀਨ ਫਿਲਹਾਲ ਜ਼ਿਆਦਾਤਰ ਅਧਿਕਾਰੀ ਇਸ ਤਰ੍ਹਾਂ ਦੇ ਕੈਚ ਐਂਡ ਰਿਲੀਜ਼ ਕਰਨ ਅਤੇ ਸੰਭਾਵੀ ਤੌਰ ਦੇ ਉੱਤੇ ਆਪਣੀ ਨੌਕਰੀ ਗੁਆਉਣ ਬਾਰੇ ਚਿੰਤਤ ਹੈ। ਸੈਂਡਰਸ ਨੇ ਕਿਹਾ ਕਿ ਮਰਲੋਸ ਦੀ ਕਹਾਣੀ ਵਿਲੱਖਣ ਨਹੀਂ ਹੈ ਤੇ ਉਹ ਹੈਰਾਨ ਨਹੀਂ ਹੈ ਕਿ ਇੰਨੇ ਘੱਟ ਕੈਨੇਡੀਅਨ ਅਮਰੀਕਾ ਦੀ ਯਾਤਰਾ ਜਿਹੜਾ ਉਹ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹ ਲਗਭਗ ਪੱਚੀ ਸਾਲਾਂ ਤੋਂ ਬਲੇਨ ਦੇ ਵਿੱਚ ਇਮੀਗ੍ਰੇਸ਼ਨ ਕਾਨੂੰਨ ਦੀ ਪ੍ਰੈਕਟਿਸ ਕਰ ਰਹੇ ਨੇ ਤੇ ਉਹ ਕਦੇ ਵੀ ਕਿਸੇ ਮਾਂ ਨੂੰ ਆਪਣੇ ਚਾਰ ਬੱਚਿਆਂ ਦੇ ਨਾਲ ਪਾਰਕ ਵਿੱਚ ਪਰਦੇਸੀ ਤਸਕਰੀ ਦੇ ਲਈ ਗ੍ਰਿਫਤਾਰ ਹੁੰਦੇ ਨਹੀਂ ਉਹਨਾਂ ਦੇਖਿਆ। ਤੇ ਨਾਲ ਹੀ ਇਹ ਇਹ ਉਹਨਾਂ ਕਿਹਾ ਕਿ ਇੱਕ ਅਜਿਹੀ ਇੱਕ ਤੋਂ ਬਾਅਦ ਇੱਕ ਕਹਾਣੀ ਜਾਪਦੀ ਹੈ ਜੋ ਤੁਸੀਂ ਸੁਣਦੇ ਹੋ ਕਿ ਕੈਨੇਡੀਅਨਾਂ ਨੂੰ ਸਰਹੱਦ ਦੇ ਉੱਤੇ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਜੈਸਮਿਨ ਮੋਨੀ ਦੱਖਣੀ ਸਰਹੱਦ ਦੇ ਉੱਤੇ ਜਿਹੜਾ ਨੇ ਤੈਨਾਤ ਔਰ ਔਰੇਗਨ ਪਬਲਿਕ ਬ੍ਰਾਡਕਾਸਟਰ ਦਾ ਕਹਿਣਾ ਕਿ ਸ਼ੁੱਕਰਵਾਰ ਤੱਕ ਮਰਲੋਸ ਤੇ ਕਿਸੇ ਵੀ ਅਪਰਾਧ ਦਾ ਦੋਸ਼ ਜਿਹੜਾ ਉਹ ਨਹੀਂ ਲਗਾਇਆ ਗਿਆ ਤੇ ਰਿਕਾਰਡਾਂ ਦੇ ਅਨੁਸਾਰ ਉਸ ਨੂੰ ਅਤੇ ਉਸ ਦੇ ਪਤੀ ਨੂੰ ਟਾਕੋਮਾ ਵਾਸ਼ਿੰਗਟਨ ਦੇ ਵਿੱਚ North West I C E processing centre ਦੇ ਵਿੱਚ ਜਿਹੜਾ ਉਹ ਰੱਖਿਆ ਗਿਆ। ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਨਿਯਮਾਂ ਦੇ ਅਨੁਸਾਰ ਹਿਰਾਸਤ ਦੇ ਵਿੱਚ ਲਏ ਗਏ ਲੋਕਾਂ ਨੂੰ ਸਿਰਫ ਬਹੱਤਰ ਘੰਟਿਆਂ ਲਈ ਹਿਰਾਸਤ 'ਚ ਰੱਖਿਆ ਜਾਣਾ ਚਾਹੀਦਾ ਹੈ, ਪਰ ਏਜੰਸੀ ਨੇ ਕਈ ਵਾਰ ਆਪਣੇ ਦਿਸ਼ਾ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਵੀ ਕੀਤਾ ਹੈ। ਪੀਲ ਪੁਲਿਸ ਅਨੁਸਾਰ ਬਰੈਂਪਟਨ ਮੇਅਰ ਪੈਟਰਿਕ ਬਰਾਊਨ ਨੂੰ ਧਮਕੀਆਂ ਦੇਣ ਦੇ ਮਾਮਲੇ ਵਿੱਚ ਉਨੱਤੀ ਸਾਲ ਦੇ ਇੱਕ ਵਿਅਕਤੀ ਨੂੰ ਚਾਰਜ ਕੀਤਾ ਗਿਆ ਹੈ। ਬੁੱਧਵਾਰ ਨੂੰ ਜਾਰੀ ਇੱਕ ਨਿਊਜ਼ ਰਿਲੀਜ਼ ਅਨੁਸਾਰ ਪੈਟਰਿਕ ਬਰਾਊਨ ਅਤੇ ਉਹਨਾਂ ਦੇ ਧਮਕੀਆਂ ਬਾਰੇ ਜੂਨ ਦੇ ਵਿੱਚ ਪੁਲਿਸ ਦੇ ਕੋਲ ਰਿਪੋਰਟ ਲਿਖਾਈ ਗਈ ਸੀ। ਸਾਵਧਾਨੀ ਦੇ ਤੌਰ ਤੇ ਮਾਮਲੇ ਦੀ ਜਾਂਚ ਦੌਰਾਨ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵਾਧੂ ਸੁਰੱਖਿਆ ਉਪਾਅ ਜਿਹੜੇ ਨੇ ਉਹ ਪ੍ਰਦਾਨ ਕੀਤੇ ਗਏ ਸਨ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਨੇ ਮੰਗਲਵਾਰ ਨੂੰ ਬਰੈਂਪਟਨ ਜਿਹੜਾ ਬਰੈਂਪਟਨ ਦੇ ਇੱਕ ਇਸ ਮਾਮਲੇ ਵਿੱਚ ਬਰੈਂਪਟਨ ਤੋਂ ਉਨੱਤੀ ਸਾਲਾ ਕੰਵਰਜੋਤ ਸਿੰਘ ਮਨੋਰੀਆ ਨੂੰ ਗ੍ਰਿਫਤਾਰ ਕੀਤਾ ਹੈ। ਮਨੋਰੀਆ ਦੇ ਖਿਲਾਫ ਮਾਰਨ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦਾ ਦੋਸ਼ ਦੋਸ਼ ਜਿਹੜਾ ਉਹ ਲਗਾਇਆ ਗਿਆ ਹੈ ਤੇ ਜ਼ਮਾਨਤ ਜਿਹੜੀ ਹੈ ਜ਼ਮਾਨਤ ਦੀ ਸੁਣਵਾਈ ਤੱਕ ਉਸ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਮੇਅਰ ਪੈਟਰਿਕ ਬਰਾਊਨ ਨੇ ਨੇ ਪੁਲਿਸ ਦਾ ਉਹਨਾਂ ਦੇ ਕੰਮ ਦੇ ਲਈ ਧੰਨਵਾਦ ਕੀਤਾ ਤੇ ਗ੍ਰਿਫਤਾਰੀ ਤੇ ਰਾਹਤ ਪ੍ਰਗਟਾਈ ਹੈ। ਉਹਨਾਂ ਨੇ ਲਿਖਿਆ ਕਿ ਲੋਕਤੰਤਰ ਬੇਸ਼ੱਕ ਹੈ, ਪਰ ਲੋਕਤੰਤਰ ਵਿੱਚ ਹਿੰਸਾ ਤੇ ਹਿੰਸਾ ਦੀਆਂ ਧਮਕੀਆਂ ਦੀ ਕੋਈ ਥਾਂ ਨਹੀਂ ਹੈ। ਉਹ ਬਰੈਂਪਟਨ ਦੇ ਲੋਕਾਂ ਦੀ ਸੇਵਾ ਕਰਨ ਦੇ ਮੌਕੇ ਲਈ ਧੰਨਵਾਦੀ ਨੇ ਅਤੇ ਧਮਕੀਆਂ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਸ ਕੰਮ ਤੋਂ ਨਹੀਂ ਰੋਕ ਸਕਦੀਆਂ ਜੋ ਕੰਮ ਉਹਨਾਂ ਨੇ ਕਰਨ ਦੇ ਲਈ ਮੇਅਰ ਨੂੰ ਜਿਹੜਾ ਉਹ ਚੁਣਿਆ ਹੈ। ਸੋ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਦੋਸ਼ੀ ਨੇ ਇਕੱਲੇ ਹੀ ਇਹ ਕੰਮ ਕੀਤਾ ਸੀ ਅਤੇ ਹੁਣ ਉਹ ਮੇਅਰ, ਉਹਨਾਂ ਦੇ ਪਰਿਵਾਰ ਜਾਂ ਭਾਈਚਾਰੇ ਦੇ ਲਈ ਸਰਗਰਮ ਖਤਰਾ ਨਹੀਂ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੇ ਵਿੱਚ ਦੇਸ਼ ਦੇ ਸਭ ਤੋਂ ਵੱਧ ਅਤੇ ਸਭ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਦੇ ਵਿਚਕਾਰ ਆਮਦਨੀ ਦਾ ਪਾੜਾ ਰਿਕਾਰਡ ਉੱਚੇ ਪੱਧਰ ਦੇ ਉੱਤੇ ਪਹੁੰਚ ਗਿਆ ਹੈ ਅਤੇ ਖਾਸ ਕਰਕੇ ਏਜੰਸੀ ਦਾ ਕਹਿਣਾ ਹੈ ਕਿ ਸਾਲ ਦੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਆਮਦਨ ਵੰਡ ਦੇ ਉੱਪਰਲੇ ਚਾਲੀ ਫੀਸਦ ਅਤੇ ਹੇਠਲੇ ਚਾਲੀ ਫੀਸਦ ਪਰਿਵਾਰਾਂ ਦੇ ਵਿਚਕਾਰ ਖਰਚਣਯੋਗ ਆਮਦਨ ਦੇ ਹਿੱਸੇ ਦੇ ਵਿੱਚ ਅੰਤਰ ਜਿਹੜਾ ਹੈ ਉਹ ਉਣੰਜਾ ਫੀਸਦ ਹੈ। ਸਟੈਟਿਸਟਿਕਸ ਦਾ ਕਹਿਣਾ ਹੈ ਕਿ ਕੋਵਿਡ ਉੱਨੀ ਮਹਾਮਾਰੀ ਦੀ ਸ਼ੁਰੂਆਤ ਤੋਂ ਬਾਅਦ ਹਰ ਸਾਲ ਜਿਹੜਾ ਇਹ ਉਪਾਅ ਵਧਿਆ ਹੈ। ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਲਈ ਇਹ ਵਾਧਾ ਸਭ ਤੋਂ ਵੱਧ ਆਮਦਨ ਵਾਲੇ ਪਰਿਵਾਰਾਂ ਨੂੰ ਨਿਵੇਸ਼ਾਂ ਤੋਂ ਲਾਭ ਹੋਣ ਕਾਰਨ ਹੋਇਆ, ਜਦੋਂ ਕਿ ਸਭ ਤੋਂ ਘੱਟ ਆਮਦਨ ਵਾਲੇ ਜਿਹੜੇ ਨੇ ਉਹ ਸਭ ਤੋਂ ਘੱਟ ਆਮਦਨ ਵਾਲੇ ਘਰਾਂ ਨੂੰ ਤਨਖਾਹ ਦੇ ਵਿੱਚ ਗਿਰਾਵਟ ਆਈ। ਆਮਦਨ ਵੰਡ ਦੇ ਹੇਠਲੇ ਵੀਹ ਫੀਸਦ ਦੇ ਵਿੱਚ ਰਹਿਣ ਵਾਲਿਆਂ ਨੇ ਪਹਿਲੀ ਤਿਮਾਹੀ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਤਿੰਨ ਪੁਆਇੰਟ ਦੋ ਫੀਸਦ ਦੀ ਕਟੌਤੀ ਕੀਤੀ, ਕਿਉਂਕਿ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਔਸਤ ਤਨਖਾਹ ਜ਼ੀਰੋ ਪੁਆਇੰਟ ਸੱਤ ਫੀਸਦ ਘਟ ਗਈ। ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੇ ਵਿੱਚ ਆਮਦਨ ਵੰਡ ਦੇ ਸਿਖਰਲੇ ਵੀਹ ਫੀਸਦ ਵਿੱਚ ਰਹਿਣ ਵਾਲਿਆਂ ਦੇ ਲਈ ਔਸਤ ਡਿਸਪੋਜ਼ੇਬਲ ਆਮਦਨ ਕਿਸੇ ਵੀ ਆਮਦਨ ਸਮੂਹ ਦੇ ਸਭ ਤੋਂ ਤੇਜ਼ ਜਿਹੜੇ ਹੈ ਉਹ ਸਭ ਤੋਂ ਤੇਜ਼ ਰਫ਼ਤਾਰ ਨਾਲ ਵਧੀ ਹੈ, ਕਿਉਂਕਿ ਉਹਨਾਂ ਨੂੰ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਸੱਤ ਪੁਆਇੰਟ ਸੱਤ ਫੀਸਦ ਵਾਧੇ ਦਾ ਲਾਭ ਹੋਇਆ। ਪੰਜਾਬ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਫੌਜਾ ਸਿੰਘ, ਜਿਨ੍ਹਾਂ ਨੂੰ ਜਿਹੜਾ ਹੈ ਉਹ ਦੁਨੀਆ ਦਾ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਮੰਨਿਆ ਜਾਂਦਾ ਸੀ, ਦੇ ਘਾਤਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਇੱਕ ਕੈਨੇਡੀਅਨ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਜੋ ਸਿੰਘ ਨੇ ਉਹ ਆਪਣੀ ਮੌਤ ਦੇ ਸਮੇਂ ਇੱਕ ਸੌ ਚੌਦਾਂ ਸਾਲ ਦੇ ਸਨ ਤੇ ਉਹਨਾਂ ਨੂੰ ਸੋਮਵਾਰ ਨੂੰ ਉਹਨਾਂ ਦੇ ਜੱਦੀ ਪਿੰਡ ਬਿਆਸ ਯਾਨੀ ਭਾਰਤ ਦੇ ਵਿੱਚ ਵਾਹਨ ਨੇ ਇੱਕ ਟੱਕਰ ਮਾਰ ਦਿੱਤੀ ਅਤੇ ਇੱਕ ਸਥਾਨਕ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਦੋਸ਼ੀ ਛੱਬੀ ਸਾਲਾ ਜਿਹੜਾ ਹੈ ਉਹ ਅੰਮ੍ਰਿਤਪਾਲ ਸਿੰਘ ਢਿੱਲੋਂ ਕੈਨੇਡਾ ਦਾ ਰਹਿਣ ਵਾਲਾ ਹੈ ਤੇ ਹਿਰਾਸਤ ਦੇ ਵਿੱਚ ਹੈ। ਢਿੱਲੋਂ ਆਪਣੀ ਮਾਂ ਤੇ ਭੈਣਾਂ ਦੇ ਨਾਲ ਕੈਨੇਡਾ ਦੇ ਵਿੱਚ ਰਹਿੰਦਾ ਹੈ ਤੇ ਦੋ ਹਜ਼ਾਰ ਸਤਾਈ ਤੱਕ ਵਰਕ ਪਰਮਿਟ ਰੱਖਦਾ ਹੈ। ਉਹ ਤੇਈ ਜੂਨ ਨੂੰ ਭਾਰਤ ਜਿਹੜਾ ਉਹ ਆਇਆ ਸੀ ਅਤੇ ਮੁਲਜ਼ਮ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਮੰਗਲਵਾਰ ਰਾਤ ਨੂੰ ਕਰਤਾਰਪੁਰ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ, ਜਿੱਥੇ ਉਹ ਜਿਹੜਾ ਰਹਿੰਦਾ ਸੀ ਔਰ ਕਥਿਤ ਤੌਰ ਤੇ ਢਿੱਲੋਂ ਉਸ ਤੇਜ਼ ਰਫ਼ਤਾਰ ਐਸ ਯੂ ਵੀ ਦੇ ਪਹੀਏ ਦੇ ਪਿੱਛੇ ਸੀ, ਜੋ ਕਿ ਚੌਦਾਂ ਜੁਲਾਈ ਨੂੰ ਇੱਕ ਸੌ ਚੌਦਾਂ ਸਾਲਾਂ ਜਿਹੜੇ ਨੇ ਦੌੜਾਕ ਨੂੰ ਟੱਕਰ ਮਾਰ ਦਿੱਤੀ ਸੀ, ਜਦੋਂ ਉਹ ਬਿਆਸ ਪਿੰਡ ਜਲੰਧਰ ਪਠਾਨਕੋਟ ਹਾਈਵੇ ਪਾਰ ਕਰ ਰਹੇ ਸੀ। ਪੰਜਾਬ ਪੁਲਿਸ ਨੇ ਦੱਸਿਆ ਹੈ ਕਿ ਛੱਬੀ ਸਾਲਾ ਅੰਮ੍ਰਿਤਪਾਲ ਨੂੰ ਮੰਗਲਵਾਰ ਰਾਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਦੀ ਗੱਡੀ ਜ਼ਬਤ ਕਰ ਲਈ ਗਈ। ਉਹਨਾਂ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਦੇ ਨੂੰ ਨੂੰ ਇੱਕ ਚੁਣੌਤੀ ਦੇ ਵਜੋਂ ਵੀ ਲਿਆ ਤੇ ਇਸ ਨੂੰ ਤੀਹ ਘੰਟਿਆਂ ਦੇ ਅੰਦਰ ਹੱਲ ਕਰ ਲਿਆ। ਬਾਅਦ ਦੇ ਵਿੱਚ ਢਿੱਲੋਂ ਨੂੰ ਜਲੰਧਰ ਦੀ ਇੱਕ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਹਫ਼ਤਿਆਂ ਦੇ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਢਿੱਲੋਂ ਨੇ ਪੁਲਿਸ ਨੂੰ ਦੱਸਿਆ ਕਿ ਜਦੋਂ ਹਾਦਸਾ ਹੋਇਆ ਤਾਂ ਉਹ ਜਲਦੀ ਦੇ ਵਿੱਚ ਸੀ ਤੇ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ। ਐਸਐਸਪੀ ਨੇ ਕਿਹਾ ਕਿ ਉਸ ਸਮੇਂ ਉਸ ਨੂੰ ਕਾਰ ਦੇ ਨਾਲ ਟਕਰਾਉਣ ਨਾਲ ਵਿਅਕਤੀ ਦੀ ਪਛਾਣ ਬਾਰੇ ਪਤਾ ਨਹੀਂ ਲੱਗਿਆ ਤੇ ਉਸਨੇ ਦੱਸਿਆ ਕਿ ਉਹ ਡਰ ਗਿਆ ਸੀ ਅਤੇ ਇਸੇ ਕਰਕੇ ਉਸਨੇ ਆਪਣੀ ਗੱਡੀ ਉੱਥੇ ਜਿਹੜੀ ਹੈ ਉਹ ਨਹੀਂ ਰੋਕੀ। ਤੇ ਉਹਨਾਂ ਕਿਹਾ ਕਿ ਢਿੱਲੋਂ ਜਲੰਧਰ ਵੱਲ ਜਾ ਰਿਹਾ ਸੀ, ਪਰ ਹਾਦਸੇ ਤੋਂ ਬਾਅਦ ਨੇੜਲੇ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਘਰ ਪਰਤਿਆ। ਢਿੱਲੋਂ ਨੇ ਇਹ ਵੀ ਕਿਹਾ ਕਿ ਉਸੇ ਦਿਨ ਉਸ ਦੀ ਕਾਰ ਦਾ ਇੱਕ ਟਾਇਰ ਵੀ ਜਿਹੜਾ ਬਦਲਿਆ ਗਿਆ ਸੀ। ਫਿਲਹਾਲ ਸਿੰਘ ਨੇ ਜਿਹੜਾ ਦੱਸ ਦਈਏ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ, ਜਦੋਂ ਉਹ ਸੌ ਸਾਲ ਦੀ ਉਮਰ ਦੇ ਵਿੱਚ ਆਪਣੀ ਪ੍ਰਤੀਯੋਗੀ ਦੌੜ ਲਈ ਸੁਰਖੀਆਂ ਦੇ ਵਿੱਚ ਆਏ ਤੇ ਉਹਨਾਂ ਨੂੰ ਓਲੰਪਿਕ ਦੁਆਰਾ ਪੂਰੇ ਮੈਰਾਥਨ ਕਰਨ ਵਾਲੇ ਜਿਹੜੇ ਸਭ ਤੋਂ ਵੱਡੀ ਉਮਰ ਦੇ ਦੌੜਾਕ ਦੇ ਵਜੋਂ, ਆਦਮੀ ਦੇ ਵਜੋਂ ਉਹਨਾਂ ਨੂੰ ਦਰਜਾ ਦਿੱਤਾ ਗਿਆ ਸੀ ਅਤੇ ਉਸੇ ਸਾਲ ਉਹਨਾਂ ਨੇ ਟੋਰਾਂਟੋ ਵਾਟਰਫਰੰਟ ਮੈਰਾਥਨ ਵੀ ਪੂਰੀ ਕੀਤੀ। ਟਰਬਨ ਟੋਰਨਾਡੋ ਦੇ ਉਪਨਾਮ ਨਾਲ ਉਹ ਜਾਣੇ ਜਾਂਦੇ ਸਨ ਤੇ ਸਿੰਘ ਲੰਡਨ ਦੋ ਹਜ਼ਾਰ ਬਾਰਾਂ ਓਲੰਪਿਕ ਦੇ ਲਈ ਮਸ਼ਾਲ ਧਾਰਕ ਵੀ ਸੀ। ਪਰ ਸਿੰਘ ਆਪਣੀ ਜਵਾਨੀ ਦੇ ਵਿੱਚ ਵੀ ਜਿਹੜਾ ਉਹ ਕਾਫੀ ਜ਼ਿਆਦਾ ਉਹਨਾਂ ਨੇ ਦੌੜਾਕ ਉਹ ਬਹੁਤ ਬਿਹਤਰੀਨ ਮੰਨੇ ਜਾਂਦੇ ਸੀ ਅਤੇ ਸਿਰਫ ਉਨਾਨਵੇਂ ਸਾਲਾਂ ਤੱਕ ਜਿਹੜਾ ਉਹ ਮੁਕਾਬਲੇਬਾਜ਼ੀ ਨਾਲ ਦੌੜਨਾ ਉਹਨਾਂ ਨੇ ਸ਼ੁਰੂ ਰੱਖ ਕੀਤਾ ਸੀ। ਬੀਸੀ ਹਾਈਵੇ ਪੈਟਰੋਲ ਦਾ ਕਹਿਣਾ ਹੈ ਕਿ ਇਸ ਮਹੀਨੇ ਦੇ ਜਿਹੜਾ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਦੋ ਦਿਨਾਂ ਦੇ ਵਿੱਚ ਸੌ ਤੋਂ ਵੱਧ ਵਪਾਰਕ ਵਾਹਨਾਂ ਦੀ ਜਾਂਚ ਦੇ ਵਿੱਚ ਪੰਜ ਸੌ ਤਰਤਾਲੀ ਨੁਕਸ ਪਾਏ ਗਏ ਅਤੇ ਨਤੀਜੇ ਵਜੋਂ ਕੁੱਲ ਡਾਲਰ ਅਠਾਰਾਂ ਹਜ਼ਾਰ ਸੱਤ ਸੌ ਦੇ ਜਿਹੜੇ ਨੇ ਉਹ ਜੁਰਮਾਨੇ ਜਿਹੜੇ ਨੇ ਅਤੇ ਉਪ ਨਿਯਮ ਟਿਕਟਾਂ ਉਹਨਾਂ ਨੂੰ ਦਿੱਤੀਆਂ ਗਈਆਂ। ਕਾਰਪੋਰਲ ਮਾਈਕਲ ਮੈਕਲਾਫਲਿਨ ਜਿਹੜੇ ਨੇ ਉਹਨਾਂ ਨੇ ਕਿਹਾ ਹੈ ਕਿ ਬਹੁਤ ਸਾਰੇ ਵਪਾਰਕ ਡਰਾਈਵਰ ਅਜੇ ਵੀ ਟੁੱਟੇ ਹੋਏ ਟਰੱਕਾਂ ਅਤੇ ਟ੍ਰੇਲਰਾਂ ਨੂੰ ਚਲਾ ਕੇ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ ਤੇ ਇਹ ਨਿਰੀਖਣ ਜਨਤਾ ਦੀਆਂ ਸੜਕ ਸੁਰੱਖਿਆ ਚਿੰਤਾਵਾਂ ਨੂੰ ਦੂਰ ਕਰਨ ਦੇ ਦਾ ਹਿੱਸਾ ਹੈ। ਲੋਕ ਪੇਸ਼ੇਵਰ ਡਰਾਈਵਰਾਂ ਤੋਂ ਸਭ ਤੋਂ ਵਧੀਆ ਉਮੀਦ ਕਰਨ ਦੇ ਹੱਕਦਾਰ ਹਨ। ਸੁਰੱਖਿਆ ਬਲਿਟਸ, ਜੋ ਕਿ ਆਵਾਜਾਈ ਅਤੇ ਆਵਾਜਾਈ ਮੰਤਰਾਲੇ ਦੇ ਵਪਾਰਕ ਵਾਹਨ ਸੁਰੱਖਿਆ ਅਤੇ ਲਾਗੂ ਕਰਨ ਸੀ ਵੀ ਐਸ ਸੀ ਤੇ ਬਰਨਬੀ ਆਰ ਸੀ ਐਮ ਪੀ, ਕੋਕਿਟਲਮ ਆਰ ਸੀ ਐਮ ਪੀ ਅਤੇ ਕੋਕਿਟਲਮ ਜਿਹੜੇ ਬਾਈਲਾਜ਼ ਦੇ ਸਹਿਯੋਗ ਦੇ ਨਾਲ ਆਯੋਜਿਤ ਕੀਤਾ ਗਿਆ ਸੀ। ਅੱਠ ਅਤੇ ਨੌਂ ਜੁਲਾਈ ਨੂੰ ਇਹ ਆਯੋਜਿਤ ਕੀਤਾ ਗਿਆ ਸੀ। ਕੁੱਲ ਇੱਕ ਸੌ ਨੌਂ ਨਿਰੀਖਣ ਕੀਤੇ ਗਏ ਵਾਹਨਾਂ ਦੇ ਵਿੱਚੋਂ ਪੰਜ ਸੌ ਚਾਲੀ ਤੋਂ ਵੱਧ ਨੁਕਸ ਪਾਏ ਗਏ ਸਨ। ਬੀਸੀ ਹਾਈਵੇ ਜਿਹੜਾ ਹੈ, ਬੀਸੀ ਹਾਈਵੇ ਪੈਟਰੋਲ ਦਾ ਕਹਿਣਾ ਹੈ ਕਿ ਇਹਨਾਂ ਦੇ ਵਿੱਚੋਂ ਅਠਵੰਜਾ ਵਾਹਨਾਂ ਨੂੰ ਸੇਵਾ ਤੋਂ ਬਾਹਰ ਅਤੇ ਸੜਕਾਂ ਤੋਂ ਹਟਾ ਦਿੱਤਾ ਗਿਆ ਸੀ। ਪੁਲਿਸ ਏਜੰਸੀ ਨੇ ਬੁੱਧਵਾਰ ਨੂੰ ਕਿਹਾ ਕਿ ਉਲੰਘਣਾਵਾਂ ਦੇ ਵਿੱਚ ਇੱਕ ਡਰਾਈਵਿੰਗ ਸਕੂਲ ਟਰੈਕਟਰ ਜਿਹੜਾ ਉਹ ਅਗਲੇ ਬ੍ਰੇਕ ਗੈਰ ਅਨੁਕੂਲ ਸਨ, ਜਿਹੜਾ ਉਸ ਨੂੰ ਰੋਕਿਆ ਗਿਆ। ਡਰਾਈਵਿੰਗ ਸਕੂਲ ਟਰੈਕਟਰ ਜਿਹੜਾ ਟਰੱਕ ਨੂੰ ਉਸ ਨੂੰ ਰੋਕਿਆ ਗਿਆ ਤਾਂ ਉਲੰਘਣਾ ਦੇ ਵਿੱਚ ਇੱਕ ਡਰਾਈਵਿੰਗ ਸਕੂਲ ਟਰੱਕ ਸ਼ਾਮਿਲ ਸੀ ਜਿਸ ਦੇ ਅਗਲੇ ਬ੍ਰੇਕ ਗੈਰ ਅਨੁਕੂਲ ਸਨ ਤੇ ਇੱਕ ਡੰਪ ਟਰੱਕ ਜਿਸ ਦੇ ਜਿਹੜੇ ਬੈੱਡ ਦੇ ਵਿੱਚ ਛੇਕ ਸਨ, ਜਿਸ ਦੇ ਨਾਲ ਇਸ ਦਾ ਭਾਰ ਜਿਹੜਾ ਉਹ ਸੜਕ ਤੇ ਲੀਕ ਹੋ ਗਿਆ ਸੀ ਤੇ ਗੰਜੇ ਅਤੇ ਬੁਰੀ ਤਰ੍ਹਾਂ ਉਸਦੇ ਟਾਇਰ ਜਿਹੜੇ ਨੇ ਉਹ ਘਿਸੇ ਹੋਏ ਸਨ ਅਤੇ ਹੋਰ ਵੀ ਜਿਹੜੇ ਨੇ ਉਹ ਮੁੜੇ ਹੋਏ ਤੇ ਖਰਾਬ ਪਹੀਏ ਦੇ ਜਿਹੜੇ ਰਿਮ ਸਨ। ਪਰ ਮੈਕਲਾਫਲਿਨ ਦਾ ਕਹਿਣਾ ਹੈ ਕਿ ਬਲਿਟਸ ਦੇ ਨਤੀਜੇ ਪੂਰੇ ਟਰੱਕਿੰਗ ਉਦਯੋਗ ਨੂੰ ਨਹੀਂ ਦਰਸਾਉਂਦੇ। ਉਹਨਾਂ ਨੇ ਸਮਝਾਇਆ ਕਿ ਅਸੀਂ ਜਾਣਦੇ ਹਾਂ ਕਿ ਜ਼ਿਆਦਾਤਰ ਵਪਾਰਕ ਜਿਹੜੇ ਨੇ ਉਹ ਵਪਾਰਕ ਵਾਹਨ ਡਰਾਈਵਰ ਸੁਰੱਖਿਆ ਸੁਰੱਖਿਆ ਨੂੰ ਗੰਭੀਰਤਾ ਨਾਲ ਲੈਂਦੇ ਨੇ ਅਤੇ ਜਨਤਾ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਅੰਕੜੇ ਜ਼ਿਆਦਾਤਰ ਪੇਸ਼ੇਵਰ ਟਰੱਕ ਡਰਾਈਵਰਾਂ ਦੇ ਪ੍ਰਤੀਨਿਧੀ ਨਹੀਂ ਹੈ। ਫਲਾਈਂਗ ਸਿੱਖ ਆਫ ਕੈਨੇਡਾ ਦੇ ਨਾਮ ਦੇ ਨਾਲ ਜਾਣੇ ਜਾਂਦੇ ਮਲਕੀਤ ਸਿੰਘ ਹੁੰਜਨ ਫਿਲਹਾਲ ਯੂਕੇ ਵੇਲਜ਼ ਦੀ ਯਾਤਰਾ ਤੋਂ ਵਾਪਸ ਆਏ ਨੇ, ਕਿਉਂਕਿ ਉਹਨਾਂ ਨੂੰ ਇਸ ਦੇ ਲਈ ਚੁਣਿਆ ਗਿਆ ਸੀ ਤੇ ਉਹਨਾਂ ਨੇ ਇਸ ਦੇ ਵਿੱਚ ਜਿਹੜਾ ਹੈ ਫੰਡ ਰੇਜ਼ਰ ਰਾਈਡ ਦੇ ਵਿੱਚ ਹਿੱਸਾ ਲਿਆ। ਇਕੱਲੇ ਸਿੱਖ, ਇਕੱਲੇ ਪੰਜਾਬੀ ਹੋਣ ਦਾ ਮਾਣ ਹਾਸਲ ਹੋਇਆ ਮਲਕੀਤ ਸਿੰਘ ਹੁੰਜਨ ਨੂੰ। ਪੂਰੀ ਜਾਣਕਾਰੀ ਜਾਣਦੇ ਹਾਂ ਕਿ ਇਸ ਪੂਰੇ ਜਿਹੜਾ ਹੈ ਉਹ ਫੰਡ ਰੇਜ਼ ਸਮਾਗਮ ਦੌਰਾਨ ਉਹਨਾਂ ਦੀ ਜਰਨੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਰਹੀ। Flying Sikh of Canada Malkit Singh Hunjan ji, ਜਿਨ੍ਹਾਂ ਨੂੰ ਮੇਨ ਸਟ੍ਰੀਮ ਦੇ ਵੱਲੋਂ ਜਿਹੜਾ ਉਹ ਰਾਈਡ ਵਾਸਤੇ ਬੁਲਾਇਆ ਗਿਆ ਸੀ, ਵੇਲਜ਼ ਯੂਕੇ ਤੋਂ ਇਸ ਵੇਲੇ ਆਏ ਨੇ ਔਰ ਇਕੱਲੇ ਸਿੱਖ ਪੰਜਾਬੀ ਸੀਗੇ ਜਿਨ੍ਹਾਂ ਨੂੰ ਚੁਣਿਆ ਗਿਆ। ਮਲਕੀਤ ਸਿੰਘ ਹੁੰਜਨ ਜੀ, ਕਿੱਥੋਂ ਆਏ ਹੋ ਇਸ ਵੇਲੇ? ਵੇਲਜ਼ ਯੂਕੇ ਦੀ ਰਾਈਡ ਕਿੱਦਾਂ ਦੀ ਰਹੀ?
ਬਹੁਤ first class C. One of the most beautiful rides I've ever done. Yeah, it's very very good. ਪੰਜਾਹ ਰਾਈਡਰ ਸੀਗੇ ਅਸੀਂ ਤੇ ਇਹਦੇ ਵਿੱਚ ਸਾਰੇ ਕੋਈ ਆਇਰਲੈਂਡ ਤੋਂ, ਕੋਈ ਵੇਲਸ ਤੋਂ, ਕੋਈ ਇੰਗਲੈਂਡ ਤੋਂ, ਕੋਈ ਸਕਾਟਲੈਂਡ ਤੋਂ। ਅਸੀਂ ਦੋ ਜਣੇ ਸੀਗੇ, ਇੱਕ ਸੀਗਾ ਕੈਨੇਡਾ ਤੋਂ, ਮੈਂ ਕੈਨੇਡੀਅਨ ਨੂੰ ਰੈਪਰੈਜ਼ੈਂਟ ਕੀਤਾ, ਤੇ ਪਲੱਸ ਇੱਕ ਯੂ ਐਸ ਏ ਤੋਂ ਸੀਗਾ।
ਜੀ ਅੱਛਾ ਮਲਕੀਤ ਸਿੰਘ ਜੀ, ਇਹ ਸੁਣਨ ਚ ਆਇਆ ਵੀ ਸਿਰਫ ਤੁਸੀਂ ਸਿੱਖ ਪੰਜਾਬੀ ਇੱਕ ਚੁਣੇ ਗਏ ਇਸ ਰਾਈਡ ਵਾਸਤੇ, ਇਸ ਫੰਡ ਰੇਜ਼ ਰਾਈਡਿੰਗ ਲਈ, ਔਰ ਤੁਹਾਨੂੰ ਕਿਵੇਂ ਚੁਣਿਆ ਗਿਆ, ਕਿਵੇਂ ਤੁਹਾਡੇ ਤੱਕ ਮੇਨ ਸਟ੍ਰੀਮ ਪਹੁੰਚੇ, ਔਰ ਕੀ ਉਹ ਚ ਸਾਰੇ ਗੋਰੇ ਹੀ ਸੀਗੇ ਤੇ ਉਹਨਾਂ ਵਿੱਚ ਸਿਰਫ ਤੁਸੀਂ ਇੱਕ ਪੰਜਾਬੀ ਸਿੱਖ ਚੁਣੇ ਗਏ?
ਅਸੀਂ ਮੈਨੂੰ ਉਹਨਾਂ ਨੇ ਚੁਣਿਆ ਜੀ। ਮੈਨੂੰ ਆਪਦਾ ਸੋਸ਼ਲ ਮੀਡੀਆ ਰਾਹੀਂ ਜਿੰਨੇ ਵੀ ਮੇਰੀਆਂ ਰੀਲਸ ਤੇ ਵੀਡੀਓ ਸੀਗੀਆਂ ਮੈਂ ਭੇਜੀਆਂ। ਮੈਂ ਕਿਹਾ ਆਹ ਮੈਂ ਰਾਈਡਰਸ਼ਿਪ ਆ, this is what I'm capable of doing, ਤੁਹਾਨੂੰ ਕਿੱਦਾਂ ਲੱਗਦਾ? ਕਹਿੰਦੇ come on down. They loved it. ਮੈਂ ਕਿਹਾ ਵੀ ਲੋਕ, ਮੇਰੇ ਕੋਲ ਇੱਕ ਸ਼ਰਤ ਆ, ਯੂਨੀਫਾਰਮ ਮੈਂ ਪਾ ਲੂੰ ਪਰ ਮੈਂ ਪੱਗ ਨਾਲ ਜ਼ਰੂਰ ਬਾਈਕ ਰਾਈਡ ਕਰਨੀ ਆ।
ਜੀ।
ਤੇ ਉਹ ਕਹਿੰਦੇ no problem, we want you to come here with your turban. Yeah, ਹਾਂ,
ਬਿਲਕੁਲ, ਵੈਰੀ ਗੁੱਡ। ਇਹ ਤਾਂ ਬੜੀ ਮਾਣ ਵਾਲੀ ਗੱਲ ਹੈ ਔਰ ਪਹਿਲਾਂ ਵੀ ਤੁਹਾਨੂੰ ਬਹੁਤ ਸਾਰੀਆਂ ਰਾਈਡ ਵਾਸਤੇ ਇਦਾਂ ਹੀ ਚੁਣਿਆ ਜਾਂਦਾ ਹੈ। ਜਦੋਂ ਤੁਸੀਂ ਆਪਣੀ ਟੀਮ ਨੂੰ ਦੱਸਿਆ ਵੀ ਹੁਣ ਇਸ ਵੇਲੇ ਵੇਲਜ਼ ਯੂਕੇ ਦੀ ਰਾਈਡ ਵਾਸਤੇ ਫੰਡ ਰੇਜ਼ ਰਾਈਡ ਲਈ ਚੁਣੇ ਗਏ ਹੋ, ਤਾਂ ਟੀਮ ਦੇ ਵਿੱਚ ਕਿਵੇਂ ਦਾ ਉਤਸ਼ਾਹ ਸੀ ਜਾਂ ਫਿਰ ਟੀਮ ਨੂੰ ਲੱਗ ਰਿਹਾ ਸੀ ਵੀ ਸਾਨੂੰ ਨਹੀਂ ਚੁਣਿਆ ਗਿਆ, ਤੁਹਾਨੂੰ ਉਹਦੇ ਵਾਸਤੇ ਚੁਣ ਲਿਆ ਗਿਆ?
ਟੀਮ ਮੰਗਦੀ ਸੀ ਵੀ ਉਹ ਆਪਦਾ ਜਿਹੜਾ ਸਾਡਾ ਸਟੈਂਡਰਡ ਯੂਨੀਫਾਰਮ ਉਹ ਪਾ ਕੇ ਜਾਣ ਨੂੰ, ਪਰ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹ ਯੂਨੀਫਾਰਮ ਪਾਉਣ ਨੂੰ।
ਜੀ।
ਫਿਰ ਆਹ ਯੂਨੀਫਾਰਮ ਸਪੈਸ਼ਲੀ ਪਾਕਿਸਤਾਨ ਤੋਂ ਬਣਾ ਕੇ ਕਸਟਮ ਮੇਡ ਫਿੱਟ ਕਰਾ ਕੇ ਫਿਰ ਲੈ ਕੇ ਆ ਕੇ ਫਿਰ ਮੈਂ ਗਿਆ ਉੱਧਰ ਨੂੰ।
ਓਕੇ, ਅੱਛਾ, ਇਹ ਤੁਹਾਡੀ ਯੂਨੀਫਾਰਮ ਪਾਕਿਸਤਾਨ ਤੋਂ ਤਿਆਰ ਕੀਤੀ ਗਈ। ਇਸ ਯੂਨੀਫਾਰਮ ਦੇ ਜਿਹੜੀ ਆ ਪੂਰਾ ਡਿਜ਼ਾਈਨ ਹੈ, ਇਹਦੇ ਬਾਰੇ ਮਾੜਾ ਜਿਹਾ ਦੱਸੋ। ਇਹ ਪਿੱਛੇ ਜਿਹੜਾ ਲੱਗਿਆ ਹੋਇਆ ਪ੍ਰੋਪਰ ਸਾਨੂੰ ਇਹ ਯੂਨੀਫਾਰਮ ਦੇ ਥੀਮ ਸਮਝਾਓ।
ਜਾਂ ਇਹ ਜਿਹੜੇ ਗੋਰੇ ਆਮ ਮੰਨਦੇ ਵੀ ਜਿਹੜਾ ਕੇਪ ਹੁੰਦੀ ਆ, ਇਹ ਸੁਪਰਮੈਨ ਦੇ, ਬੈਟਮੈਨ ਦੇ, ਆਲ ਦੋਸ ਜਿਹੜੇ ਸੁਪਰ ਹੀਰੋਜ਼ ਹੁੰਦੇ ਉਹਨਾਂ ਦੀ ਹੁੰਦੀ ਆ।
ਉਹ ਇੱਕ ਜਾਣੀ ਦੀ ਆਪਾਂ ਨੂੰ ਨਿਆਣਿਆਂ ਨੂੰ ਉਤਸ਼ਾਹ ਦਿੰਦੀ ਆ ਵੀ ਸੁਪਰ ਹੀਰੋ ਬਣਨ ਲਈ ਕੇਪ ਚਾਹੀਦੀ ਆ, ਪਰ ਆਪਾਂ ਨੂੰ ਕੇਪ ਗੁਰੂ ਨੇ ਉਦਾਂ ਹੀ ਦਿੱਤੀ ਵੀ ਆਪਾਂ ਨੂੰ ਆਲਰੇਡੀ, ਹੈ ਨਾ।
ਓਕੇ ਜੀ।
ਸੋ ਇਸ ਕਰਕੇ ਅ, ਜਿਹੜਾ ਆਪਣੇ ਅ, ਸਾਡੇ ਬੰਦਿਆਂ 'ਚ ਇਹ ਸੀਗਾ ਮੇਨਲੀ ਵੀ ਅਸੀਂ ਆਪਦੇ ਮਤਲਬ ਗਰੁੱਪ ਦੇ ਵਿੱਚ ਆਪਦੇ ਜਿਹੜਾ ਕਲੱਬ ਦੀ ਸੀਗੀ ਵੈਸਟ, ਉਹਦੇ ਨਾਲ ਰਾਈਡ ਕਰੀਏ। ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹੀ ਪਾ ਕੇ ਆਓ। ਸੋ ਇਸ ਕਰਕੇ ਫਿਰ ਯੂ ਆਪਣੇ ਅ, ਪਾਕਿਸਤਾਨ ਤੋਂ ਬਣਵਾਈ, because online ਸੀਗੀਆਂ ਫੋਟੋਆਂ ਇਹਦੀਆਂ, ਤੇ ਉਹ ਕਹਿੰਦੇ ਵੀ ਲੁੱਕ ਵੀ ਐਦਾਂ ਦੇ। ਮੈਂ ਕਿਹਾ ਬਣਾ ਸਕਦੇ? ਕਹਿੰਦੇ ਯਾਰ ਨੋ ਪ੍ਰੋਬਲਮ, ਬਣਾ ਲਾਂਗੇ।
ਹੂੰ ਹੂੰ ਜੀ।
So that's how I got it.
Okay, ਅੱਛਾ, ਯੂਕੇ ਵੇਲਸ ਦੀ ਜਰਨੀ ਕਿਵੇਂ ਦੀ ਰਹੀ? ਕਿੱਥੇ ਕਿੱਥੇ ਉੱਥੇ ਜਾਣ ਦਾ ਮੌਕਾ ਮਿਲਿਆ? ਸਪੈਸ਼ਲੀ ਜਿਨ੍ਹਾਂ ਨੂੰ ਤੁਸੀਂ ਉੱਥੇ ਜਿਨ੍ਹਾਂ ਵਾਸਤੇ ਫੰਡ ਰੇਜ਼ ਕਰਨ ਲਈ ਗਏ ਸੀ, ਉਹਨਾਂ ਬਾਰੇ ਵੀ ਜਾਨਣਾ ਚਾਹਾਂਗੇ।
ਹਾਂਜੀ, ਉਹ ਆਪਣੇ ਹੈਗੇ, ਉਹਨੂੰ ਕਹਿੰਦੇ ਕੈਮਰੂ, ਉਹਨਾਂ ਦਾ ਹੈਗਾ ਉਹ ਕੈਮਰੂ ਹੈਗਾ ਵੇਲਸ ਦਾ ਇੱਕ ਹੈਗਾ ਮਤਲਬ ਨਾਂ, ਵੈਲਸ਼ ਵਿੱਚ ਵੇਲਸ ਨੂੰ ਕੈਮਰੂ ਕਹਿੰਦੇ ਆ। ਕੈਮਰੂ ਰਾਈਡਰਸ ਆ, ਉਹ ਦੋ ਹਜ਼ਾਰ ਬਾਰਾਂ ਦੇ ਫੰਡ ਰੇਜ਼ਿੰਗ ਕਰਦੇ ਆ ਤੇ ਉਹ ਨਿਆਣਿਆਂ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਜਿਹੜੇ ਮਤਲਬ ਅਬਿਊਸਿਵ ਨਿਆਣੇ ਹੁੰਦੇ ਉਹਨਾਂ ਲਈ।
ਜੀ।
ਤੇ ਇਸ ਸਾਲ ਉਹਨਾਂ ਦਾ ਪੰਜਾਹ ਰਾਈਡਰ ਸੀਗੇ ਇੱਦਾਂ ਫੁੱਲ ਯੂਨੀਫਾਰਮ 'ਚ, ਓਵਰ ਉਨੱਤੀ ਹਜ਼ਾਰ ਪਾਉਂਡ ਉਹਨਾਂ ਨੇ ਇਕੱਠਾ ਕੀਤਾ। ਉਹਦੇ ਵਿੱਚੋਂ ਇੱਧਰੋਂ ਮੈਂ ਵੀ ਇਕੱਠਾ ਕਰਕੇ ਲੈ ਗਿਆ ਸੀਗਾ ਅਬਾਊਟ ਪੱਚੀ ਸੌ ਪਾਉਂਡ, ਤੇ so I give the into the system too, yeah.
ਹੂੰ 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 ਜੀ, ਬਿਲਕੁਲ। ਅੱਛਾ, ਜਿਨ੍ਹਾਂ ਵਾਸਤੇ ਫੰਡ ਰੇਜ਼ ਕੀਤਾ ਗਿਆ, ਤੁਸੀਂ ਉਹਨਾਂ ਬਾਰੇ ਵੀ ਦੱਸ ਰਹੇ ਸੀਗੇ, ਉਹਨਾਂ ਦਾ ਨਾਮ ਔਰ ਇਹ ਜਿਹੜੀ ਤੁਸੀਂ ਯੂਨੀਫਾਰਮ ਵੀ ਪਾਈ ਹੋਈ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਹੈ, ਸੋ ਉਹਨਾਂ ਬਾਰੇ ਵੀ ਥੋੜਾ ਜਾਨਣਾ ਚਾਹਾਂਗੇ।
ਹਾਂਜੀ ਹਾਂਜੀ yeah. ਇਹ ਆ ਜਿਹੜੀ ਯੂਨੀਫਾਰਮ ਦੇਖਦੇ ਆ, ਈਵਲ ਕਨੀਵਲ ਦੀ ਆ। ਈਵਲ ਕਨੀਵਲ ਇੱਕ ਸਟੰਟਮੈਨ ਸੀਗਾ, ਉਹਦੀ ਸ਼ੋਮਨਸ਼ਿਪ ਬਹੁਤ ਤਕੜੀ ਸੀਗੀ। ਜਦੋਂ ਅਸੀਂ ਯੰਗਸਟਰ ਸੀਗੇ, ਅਸੀਂ ਟੀਵੀ ਤੇ ਦੇਖਦੇ ਹੁੰਦੇ ਸੀ ਉਹਨਾਂ ਨੂੰ, because ਇੱਕ ਉਹ ਨਿਆਣੇ ਲਈ ਇੱਕ ਇਨਸਪੀਰੇਸ਼ਨ ਸੀਗੀ, ਬਹੁਤ ਜਣਾਂ ਦੀ ਵੱਡੀ ਚੀਜ਼ ਸੀ, because ਕੋਈ ਇੱਦਾਂ ਜੰਪ ਕਰਾਉਂਦਾ ਨਹੀਂ। ਅਸੀਂ ਵੀ ਉਹ ਛੋਟੇ ਹੁੰਦੇ ਅਲਤਾਂ ਕਰਦੇ ਸੀਗੇ, ਪਰ ਅਸੀਂ ਇੰਨੀ ਮੁਕਾਮ ਵਾਲੇ ਬੰਦਾ ਦੇਖਿਆ ਨਹੀਂ ਸੀਗਾ।
ਜੀ।
ਤੀਹ ਬੱਸਾਂ ਜੰਪ ਕਰਨੀਆਂ, ਇੱਕ ਸੌ ਤੀਹ ਫੀਟ the you know span is a lot of jump. So ਉਹ ਇੱਕ ਇਨਸਪੀਰੇਸ਼ਨ ਸੀ ਸਾਡੇ ਲਈ। ਸੋ ਇਸ ਕਰਕੇ ਫਿਰ ਉਹਦੀ ਨਿਮਰਤ ਉਹਨਾਂ ਨੇ ਪੰਜਾਹ ਸਾਲਾਂ ਬਾਅਦ ਜਿਹੜੇ ਵੈਂਬਲੀ ਸਟੇਡੀਅਮ 'ਚ ਜੰਪ ਕਰਾਇਆ ਸੀਗਾ, ਉਹ ਪੰਜਾਹ ਸਾਲਾਂ ਬਾਅਦ ਪੰਜਾਹ ਰਾਈਡਰ ਤੇ ਉਹਦੇ ਯੂਨੀਫਾਰਮ 'ਚ ਉੱਦਾਂ ਹੀ ਬਣ ਕੇ ਉਸ ਤਰ੍ਹਾਂ ਹੀ ਜਾ ਕੇ ਡਰੈਸ ਅਪ ਹੋ ਕੇ ਵੀ ਉੱਥੇ ਜਾਣਾ ਸੀ ਉਹਨਾਂ ਨੇ।
ਹੂੰ, ਬਿਲਕੁਲ। ਅੱਛਾ, ਮਲਕੀਤ ਸਿੰਘ ਹੁੰਜਨ ਜੀ, ਬਹੁਤ ਸਾਰੀ ਤੁਸੀਂ ਅਚੀਵਮੈਂਟਸ ਜਿਹੜੀਆਂ ਉਹ ਤੁਹਾਨੂੰ ਤੁਹਾਡੇ ਹਿੱਸੇ ਆਈਆਂ ਨੇ ਐਂਡ ਹੁਣ ਯੂਕੇ ਵੇਲਸ ਵਾਲੀ ਵੀ ਜਿਹੜੀ ਹੈ ਰਾਈਡਿੰਗ ਕਰਕੇ ਆਏ ਹੋ। ਅੱਗੇ ਹੋਰ ਕੀ ਕੀ ਗੋਲ ਨੇ, ਹੋਰ ਕਿੱਥੋਂ ਕਿੱਥੋਂ ਇਨਵੀਟੇਸ਼ਨ ਆ ਰਹੇ ਤੁਹਾਨੂੰ?
ਇਨਵੀਟੇਸ਼ਨ ਤਾਂ ਉਹਨਾਂ ਨੇ ਉਦੋਂ ਹੀ ਮੈਨੂੰ ਐਲਾਨ ਕਰਤਾ ਸੀ next year we we want we want see you again.
Okay
ਮੈਂ ਉਹਨਾਂ ਨੇ ਹੁਣ ਦੋ ਰਾਈਡਾਂ ਕੀਤੀਆਂ, ਇੱਕ ਤਾਂ ਅਗਲੇ ਸਾਲ ਨੂੰ ਐਕਚੁਅਲੀ ਸੀਗੀ, ਪਹਿਲਾਂ ਅਮਰੀਕਾ 'ਚ ਕਰਨੀ ਸੀਗੀ, ਫਿਰ ਉਹ ਕਹਿੰਦੇ ਵੀ ਨਹੀਂ, ਅਸੀਂ ਵੇਲਸ ਕਰਨੀ ਆ।
ਜੀ।
ਫਿਰ ਉਦੋਂ ਨੈਕਸਟ ਈਅਰ ਕਰਨੀ ਉਹਨਾਂ ਨੇ ਆਪਣੇ ਯੂ ਐਸ ਏ ਦੇ ਵਿੱਚ, ਰੂਟ ਛਿਆਸਠ ਉਹਨਾਂ ਨੇ ਕਵਰ ਕਰਨਾ। It's like ਤਿੰਨ ਵੀਕਾਂ ਦਾ ਰਨ ਆ ਉਹ, it's a long run, so ਲਾਰ ਬੰਦੇ ਟਾਈਮ ਆਫ ਕਰ ਨਹੀਂ ਸਕਦੇ, so makes more complicated.
ਜੀ। ਹੂੰ ਹੂੰ
So ਇਸ ਕਰਕੇ ਇੱਕ ਤਾਂ ਇਹ ਸੀਗਾ ਉਹਨਾਂ ਦਾ, ਤੇ I think that's pretty good, yeah.
ਹੂੰ ਹੂੰ ਬਿਲਕੁਲ। ਅੱਛਾ, ਸਾਰੇ ਕਹਿੰਦੇ ਨੇ ਮਲਕੀਤ ਸਿੰਘ ਹੁੰਜਨ ਸਿਰਫ ਬਾਈਕ ਰਾਈਡ ਕਰਦੇ ਨੇ, ਸੋ ਸਿਰਫ ਬਾਈਕ ਰਾਈਡਰ ਹੋ ਜਾਂ ਫਿਰ ਕੁਝ ਹੋਰ ਵੀ ਕਰਦੇ ਹੋ?
ਸਾਰਾ ਕੁਝ ਕਰ ਲਈਦਾ ਜੀ।
ਹੈਂਡੀਮੈਨ ਵੀ ਆ, ਕਰਾਫਟਸਮੈਨ ਵੀ ਆ।
ਓਕੇ।
ਵੱਡੀ ਚੀਜ਼ ਇਉਂ ਹੁੰਦੀ ਆ ਵੀ ਪੈਸ਼ਨੇਟ ਹੋਣਾ ਜ਼ਰੂਰੀ ਆ, ਪੈਸ਼ਨੇਟ ਦਾ ਕੰਪੈਸ਼ਨੇਟ ਹੋਣਾ ਜ਼ਰੂਰੀ ਆ।
ਹਾਂ।
ਕੰਪੈਸ਼ਨੇਟ ਤੇ ਇਉਂ ਹੁੰਦਾ ਫਿਰ ਉਹ ਜਿਹਨੂੰ ਆਪਾਂ ਕਹਿੰਦੇ ਜਿਹਨੇ ਪ੍ਰੇਮ ਕੀਤਾ ਉਹਨੇ ਪ੍ਰਭ ਪਾਇਆ।
ਹੂੰ ਹੂੰ
ਉਹ ਪ੍ਰੇਮ ਕੀ ਚੀਜ਼ ਆ, ਕਾਹ ਨੂੰ ਕਹਿੰਦੇ ਆ? ਉਹ ਇੱਕ ਪੈਸ਼ਨੇਟ ਬੰਦੇ ਨੂੰ ਕਹਿੰਦੇ ਆ।
ਹੂੰ ਜੀ।
ਜੇ ਥੋੜ੍ਹੇ ਪੈਸ਼ਨੇਟ ਆ, ਕੁਛ ਵੀ ਕਰਦੇ ਆ, ਤੁਸੀਂ ਮੂਵੀ ਮੇਕਰ ਆ, ਤੁਸੀਂ ਮਤਲਬ ਆਰਟਿਸਟ, ਆਰਟਿਸਟ ਸਾਰੇ ਪੈਸ਼ਨੇਟ ਹੁੰਦੇ ਆ।
ਹੂੰ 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 ਹੂੰ
ਕੋਈ ਕੋਈ ਕਟਿੰਗ, ਕੋਈ ਵੈਲਡਿੰਗ, ਕੋਈ ਫੈਬਰਿਕੇਟਰ, ਕੁਛ ਵੀ ਕਰਦੇ ਆ, ਪੈਸ਼ਨ ਨਾ ਕਰੋ ਮੀਨਸ ਵੀ ਤੁਹਾਡਾ ਮਾਈਂਡ, ਬਾਡੀ ਐਂਡ ਸੋਲ ਇੱਕ ਥਾਂ ਹਾਜ਼ਰ ਹੋਵੇ, ਉਹ ਉਹ ਪੈਸ਼ਨੇਟ ਬੰਦਾ ਉਹ ਹੁੰਦਾ।
ਜੀ। ਹੂੰ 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 ਜੀ। ਬਿਲਕੁਲ। ਅੱਛਾ ਮਲਕੀਤ ਹੁੰਜਨ ਜੀ, ਬਹੁਤ ਸਾਰੇ ਹੋਰ ਵੀ ਲੋਕ ਨੇ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਵੀ ਬਾਈਕ ਰਾਈਡ ਦਾ ਦੇਖਾ ਦੇਖੀ ਬਹੁਤ ਸ਼ੌਂਕ ਹੁੰਦਾ ਹੈ, ਪਰ ਉਹ ਬਰੀਕੀਆਂ ਵਿੱਚ ਨਹੀਂ ਜਾਂਦੇ। ਹੁਣ ਤੁਸੀਂ ਸਾਰੇ ਮਤਲਬ ਇਸੇ ਹੀ ਚੀਜ਼ ਦੇ ਵਿੱਚ, ਇਸੇ ਸ਼ੌਂਕ ਦੇ ਵਿੱਚ ਪਲੇ ਹੋ ਔਰ ਇਹਨੂੰ ਸੰਭਾਲਿਆ ਵੀ ਹੋਇਆ ਔਰ ਬਰੀਕੀਆਂ ਦਾ ਧਿਆਨ ਰੱਖਦੇ ਹੋ, ਸੇਫਟੀ ਦਾ ਧਿਆਨ ਰੱਖਦੇ ਹੋ। ਤੇ ਅੱਜ ਕੱਲ੍ਹ ਬਹੁਤ ਸਾਰੇ ਹਾਦਸੇ ਹੋ ਜਾਂਦੇ ਨੇ ਬਾਈਕ ਰਾਈਡਿੰਗ ਦੇ ਨਾਲ, ਤੇ ਜਿਹਦੇ ਵਿੱਚ ਕਿਹਾ ਜਾਂਦਾ ਵੀ ਇੱਥੋਂ ਦੇ ਜਿਹੜੇ ਅ, ਵਾਤਾਵਰਨ ਉੱਦਾਂ ਦਾ ਨਹੀਂ ਹੈ, ਇੱਥੋਂ ਦੀ ਹਵਾ ਡਿਫਰੈਂਟ ਹੈ, ਇੱਥੋਂ ਦੇ ਪਹਾੜੀ ਇਲਾਕਾ ਹੈ, ਬਾਈਕ ਰਾਈਡਰਸ ਨੂੰ, ਟੂ ਵੀਲਰਸ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਬਟ ਉਹ ਸ਼ੌਂਕੀਆ ਬਾਈਕ ਚੱਕ ਕੇ ਚਲਾਉਂਦੇ ਨੇ, ਜਿਹਦੇ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਉਹਨਾਂ ਵਾਸਤੇ ਕੋਈ ਟਿਪਸ ਦੇਣਾ ਚਾਹੋਗੇ?
ਟਿਪਸ ਇਉਂ ਆ ਜੀ, ਦੇਖੋ ਜਿਹੜੇ ਇੰਡੀਅਨ ਰਾਈਡਰ ਆਪਣੇ ਜਿੰਨੇ ਵੀ ਮੁੰਡੇ ਆਉਂਦੇ ਇੰਡੀਆ ਤੋਂ, ਸਾਰੇ ਇੰਡੀਆ ਜਿਹੜੇ ਰਾਈਡਰਸ਼ਿਪ ਆ ਇਸ ਕਾਰ ਇੱਥੇ ਇਹ ਪੈਸ਼ਨ ਦੇ ਨਾਲ ਆ। ਜਿਹੜੇ ਪੈਸ਼ਨ ਨਾਲ ਚੀਜ਼ ਤੁਸੀਂ ਪਕੜਦੇ ਆ, ਉਹ ਹਮੇਸ਼ਾ ਉਹਨੂੰ ਨੈਕਸਟ ਲੈਵਲ 'ਤੇ ਲੈ ਕੇ ਜਾਓ, ਕਿਉਂਕਿ ਇੱਥੇ ਸੀਜ਼ਨਲ ਆ, ਆਪਣੇ ਰੁੱਤ ਦਾ ਨਹੀਂ ਪਤਾ ਕਦੋਂ ਮੀਂਹ ਪੈ ਜਾਣਾ, ਕਦੋਂ ਸਨੋ ਹੋ ਜਾਣੀ ਆ, ਕਦੋਂ ਹਵਾ ਚੇਂਜ ਹੋ ਜਾਣੀ ਆ।
ਹੂੰ ਹੂੰ ਜੀ।
ਇਸ ਕਰਕੇ ਆਪਣੇ ਇੰਡੀਆ ਇੱਕ ਸਟੇਬਲ ਵੈਦਰ ਕਰਕੇ ਆਮ ਚਲਾ ਸਕਦੇ ਆ।
ਹੂੰ
ਇੱਥੇ ਇਹਦੀ ਚਾਲ ਡਿਫਰੈਂਟ ਆ, because ਇੱਥੇ ਇਹ ਮਹਿੰਗੀ ਸਵਾਰੀ ਆ, ਇੰਸ਼ੋਰੈਂਸ ਵੀ ਮਹਿੰਗੀ ਆ, ਰਿਸਕੀ ਵੀ ਆ, ਹਾਈ ਸਪੀਡ ਆ, ਮੋਰ ਪਾਵਰਫੁਲ ਆ, ਹੈਵੀ ਵੀ ਆ।
ਹੂੰ ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਇਹਦੀ ਟ੍ਰੇਨਿੰਗ ਜ਼ਰੂਰੀ ਆ।
ਜੀ।
ਇਹਦਾ ਇੱਕ ਵੀਕ ਦਾ ਕੋਰਸ ਆ, ਥਾਊਸੈਂਡ ਡਾਲਰ ਕਾਸਟ ਕਰਦਾ।
ਹੂੰ ਹੂੰ
ਉਦੋਂ ਵੱਡੀ ਇਨਵੈਸਟਮੈਂਟ ਵਧੀਆ ਤੁਸੀਂ ਕਰ ਨਹੀਂ ਸਕਦੇ।
ਜੀ।
ਉਹ ਇੱਕ ਵਾਰੀ ਬਾਈਕ ਤੁਸੀਂ ਚਾਲੀ ਪੰਜਾਹ ਹਜ਼ਾਰ ਡਾਲਰ ਬਾਈਕ 'ਤੇ ਲਾਉਣਾ, ਤੁਹਾਨੂੰ ਸੱਤ ਅੱਠ ਸੌ, ਨੌ ਸੌ ਡਾਲਰ, ਹਜ਼ਾਰ ਡਾਲਰ ਤੁਹਾਨੂੰ ਟ੍ਰੇਨਿੰਗ 'ਤੇ ਕੋਈ ਮਤਲਬ ਮਾਇਨਾ ਨਹੀਂ ਰੱਖਦਾ।
ਹੂੰ ਜੀ।
ਸੋ ਹਮੇਸ਼ਾ ਮੈਂ ਉਹ ਕਹਿੰਦਾ ਹੁੰਦਾ ਟ੍ਰੇਨਿੰਗ ਲਵੋ, ਟ੍ਰੇਨਿੰਗ ਲੈ ਕੇ ਫਿਰ ਐਕਸਰਸਾਈਜ਼ ਕਰੋ।
ਹੂੰ ਜੀ।
ਇਉਂ ਨਾ ਹੋਵੇ ਵੀ ਟਰੇ ਕਿਉਂ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਚਲਾਉਣਾ ਨਹੀਂ ਸਿਖਾਉਣਾ ਉਹਨਾਂ ਨੇ, ਟ੍ਰੇਨਿੰਗ ਤੁਹਾਨੂੰ ਜਾਨ ਬਚਾਉਣੀ ਸਿਖਾਉਣੀ ਆ ਵੀ how to stay focused, how to be on the road, ਤੁਹਾਡੀ ਰਾਈਡਰਸ਼ਿਪ ਕਿੱਦਾਂ ਹੋਣੀ ਚਾਹੀਦੀ ਹੈ, ਤੁਸੀਂ ਰੋਡ 'ਤੇ ਡਿਮੇਨ ਕਿੱਦਾਂ ਹੋਣਾ, ਤੁਸੀਂ ਫਿਕਸੇਸ਼ਨ ਕਿੱਦਾਂ ਕਰਨੀ, ਤੁਸੀਂ ਫੋਕਸ ਕਿੱਦਾਂ ਹੋਣਾ, ਆਲ ਦਾ ਸਭ ਉਹ ਸਾਰਾ ਟ੍ਰੇਨਿੰਗ ਸਿਖਾਉਂਦੇ ਆ।
ਹੂੰ ਹੂੰ ਜੀ। ਹੂੰ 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 ਜੀ।
ਇਹ ਬਹੁਤ ਜ਼ਰੂਰੀ ਹੈ ਹਰੇਕ ਬੰਦੇ ਨੂੰ ਆਉਣਾ ਉਹ।
ਹੂੰ ਆਖਿਰ 'ਚ ਸਾਰਿਆਂ ਲਈ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਤਾਂ ਉਹ ਕਹੂੰਗਾ ਵੀ ਪਾਠ ਕਰੋ, ਨਿਤਨੇਮ ਕਰੋ, ਸੇਵਾ ਕਰੋ ਆਪਦਾ। ਆਹ ਮੁਲਕਾਂ ਦੇ ਵਿੱਚ ਤੁਹਾਨੂੰ ਇੱਕ ਇੱਦੂ ਵੱਡੀ ਕਿਰਪਾ ਤੁਹਾਡੇ 'ਤੇ ਹੋ ਨਹੀਂ ਸਕਦੀ।
ਹੂੰ
ਤੁਹਾਡੇ ਕੋਲੇ ਇੰਨਾ ਸੋਹਣਾ ਮੁਲਕ ਆ, ਇੰਨੀ ਸੋਹਣੀ ਹਵਾ ਸਾਫ਼ ਆ।
ਹੂੰ ਹੂੰ
ਤੁਸੀਂ ਜਿਹੜਾ ਤੁਹਾਡਾ ਕੋਈ ਪੈਸ਼ਨ ਹੈ ਜਾਂ ਰਿਲੀਜਨ ਹੈ, ਜਿਹੜੀ ਚੀਜ਼ ਨੂੰ ਫੋਲੋ ਕਰਦੇ ਆ, be the best human being you can possibly be.
ਹੂੰ ਜੀ, thank you so much Malkit ji.
Thank you ਜੀ।
ਸੋ ਮਲਕੀਤ ਸਿੰਘ ਹੁੰਜਨ ਤਾਂ ਆਪਣੀ ਬਹੁਤ ਵਧੀਆ ਰਾਈਡ ਕਰਕੇ ਯੂਕੇ ਵੇਲਸ ਤੋਂ ਵਾਪਸ ਆ ਚੁੱਕੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਿੱਖਾਂ ਤੇ ਪੰਜਾਬੀਆਂ ਲਈ ਵਾਕਈ ਮਾਣ ਵਾਲੀ ਗੱਲ ਹੈ, ਕਿਉਂਕਿ ਮੇਨ ਸਟ੍ਰੀਮ ਦੇ ਵਿੱਚ ਸਿਰਫ ਮਲਕੀਤ ਸਿੰਘ ਹੁੰਜਨ ਹੀ ਜਿਹੜੇ ਨੇ ਉਹ ਇਸ ਰਾਈਡ ਲਈ ਚੁਣੇ ਗਏ ਸੀ। ਸਾਰਿਆਂ ਨੂੰ ਸੇਫਟੀ ਦਾ ਵੀ ਉਹਨਾਂ ਨੇ ਮੈਸੇਜ ਕਨਵੇ ਕੀਤਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।